ਆਹ ਲਓ ਜੀ, ਆਹ ਰੇਹ ਮੰਗਾਇਆ ਸੀ। ਇਹਨੂੰ ਸਿੱਧੀ ਕਰੋ ਬੋਰੀ ਨੂੰ, ਬੋਰੀ ਦਾ ਮਾਰਕਾ ਵੀ ਦਿਖਾ ਦਿਓ। ਉੱਤੇ ਚੜ੍ਹੀ ਗੱਡੀ ਦੇ, ਥੱਲੇ ਲਾ ਲਾ, ਥੱਲੇ ਲਾ ਲਾ।
ਕਿਸਾਨ ਵੀਰ ਨਾ ਮਾੜਾ ਜਿਹਾ ਧਿਆਨ ਦੇਣ, ਇਹ ਵੀਡੀਓ ਬਣਾਉਣ ਲੱਗੇ ਆ ਇੱਕ। ਇਹ ਦੌਧਰ ਪਿੰਡ ਦੀ ਆ ਤੇ ਸੁੱਖੇ ਹੁਣਾਂ ਦੇ ਖੇਤ ਦੀ ਆ। ਇਹਨਾਂ ਨੇ DAP ਬਣਾਇਆ, ਬੋਰੀ ਪਈ ਆ, ਮੋਜ਼ੇਕ DAP ਆ ਇਹ ਜਿਹੜਾ ਮੰਗਾਇਆ ਇਹਨਾਂ ਨੇ, 110 ਗੱਟੇ ਮੰਗਾਏ ਆ। ਤੇ ਜਿਹੜਾ ਬਾਈ ਲੈ ਕੇ ਆ, ਉਹ ਆ ਲਈ ਵਿੱਚ, ਇਹ ਵੀ ਆ ਖੜਾ ਜਿਹੜੇ ਬੰਦੇ
ਆ ਬਾਈ ਆ, ਨਹੀਂ ਬਾਈ, ਲੈ ਕੇ ਤਾਂ ਤੂੰ ਹੀ ਆਇਆ ਸਾਡੇ ਖੇਤ।
ਮੈਂ
ਤਾਂ ਬੰਦੇ ਦੇ ਕਹਿਣ ਤੇ ਫੋਨ ਕਰਤਾ, ਮੇਰੇ ਮਗਰ
ਪੈਸੇ ਤੇਰੇ ਖਾਤੇ 'ਚ ਪਏ ਆ ਵੀਰੇ।
ਭਰਾਵਾ, ਇਹਨਾਂ ਦੇ ਰਿਸ਼ਤੇਦਾਰ ਆ, ਮੈਂ ਤਾਂ ਉਹਦੇ ਕਹਿਣ ਤੇ।
ਲਓ ਜੀ, ਹੁਣ ਮੂੰਹ ਨਹੀਂ ਦਿਖਾਉਂਦਾ।
ਮੇਰੇ ਪਿੱਛੇ।
ਜਿਹੜਾ DAP ਆਇਆ ਤੇ ਉਹ DAP ਤੁਸੀਂ ਆ ਦੇਖ ਲਓ, ਇਹਦਾ ਹਾਲ ਕੀ ਹੈ DAP ਦਾ। ਜਦੋਂ ਤੁਸੀਂ ਮਲਦੇ ਆ, ਨਿਰੀ ਸਵਾਹ, ਜਾਣੀ 100% ਸਵਾਹ, 100% ਝੂਠ ਆ ਜਿਹੜਾ। ਤੇ ਇਹਦੀ ਅਸੀਂ ਵੀਡੀਓ ਬਣਾ ਰਹੇ ਆ। ਉਹ ਜਿਹੜਾ ਬਾਈ ਨੇ ਖਾਤੇ 'ਚ ਪੈਸੇ ਪਾਏ ਆ, ਗਾਂਹ ਉਹਦਾ ਕਿਹਦੇ ਨਾਲ ਕੰਟੈਕਟ ਆ, ਕਿੱਥੋਂ ਆਇਆ ਇਹ, ਇਹਦੇ ਬਾਰੇ ਪੂਰੀ ਜਿਹੜੀ ਛਾਣਬੀਣ ਕੀਤੀ ਜਾਊਗੀ ਤੇ ਜਿਹੜੇ ਇਹਦੇ ਹੈਗੇ ਆ ਜ਼ਿੰਮੇਵਾਰ ਬਣਨਗੇ, ਉਹਨਾਂ ਦੇ ਵਿਰੁੱਧ ਜਥੇਬੰਦੀ ਵੱਲੋਂ ਤੇ ਕਿਸਾਨਾਂ ਵੱਲੋਂ ਪੂਰੀ ਬਣਦੀ ਕਾਰਵਾਈ ਕੀਤੀ ਜਾਊਗੀ ਠੋਕ ਕੇ। ਇਹਨਾਂ ਦਾ ਨੰਬਰ ਲੈ ਲਓ, ਇਹਨਾਂ ਦਾ ਫੋਨ ਨੰਬਰ ਲੈ ਲਓ ਤੇ ਪੈਸੇ ਇਹਨਾਂ ਤੋਂ ਡਾਂਗ ਨਾਲ ਲਵਾਂਗੇ, ਰੇਹ ਇਹਨਾਂ ਨੂੰ ਵਾਪਸ ਕਰਾਵਾਂਗੇ। ਤੇ ਹੋਰ ਵੀ ਇਹੋ ਜਿਹੇ ਕਿਸਾਨ ਆ ਜਿਹੜੇ ਉਹ ਧਿਆਨ ਦੇਣ ਰੇਹ ਲੈਣ ਲੱਗੇ, ਖਾਸ ਕਰਕੇ ਇਹ ਤਾਂ ਜਿਹੜਾ ਰਗੜਿਆ ਗਿਆ, ਰਗੜਿਆ ਗਿਆ, ਦੂਜੇ ਧਿਆਨ ਦਿਓ ਜਿਹੜੇ ਬੰਦੇ ਆ।
ਗੱਡੀ ਦਾ
ਇਹ ਜਦੋਂ ਤੁਸੀਂ DAP ਲੈਂਦੇ ਆ, DAP ਦੀ ਆਪਾਂ ਨੂੰ ਤਾਂਘ ਆ ਵੀ ਖਨੀ ਸ਼ਾਰਟ ਆਜੂ, ਕਿੰਨੀ ਕੁ ਆਜੂ, ਕਿਤੇ ਸ਼ਾਰਟ ਨਹੀਂ ਆਉਂਦੀ DAP ਦੀ, DAP ਆਜੂਗਾ। ਪਰ ਉਹ ਇਹੋ ਜਿਹੇ ਜਿਹੜੇ ਦੋ ਨੰਬਰ ਦੇ ਧੰਦੇ ਆ, ਇਹਨਾਂ ਤੋਂ ਬਚੋ। ਤੇ ਇਹ ਵੀਡੀਓ ਗਰੁੱਪ ਦੇ ਵਿੱਚ ਪਾਈਂ, ਪਿੰਡ ਵਾਲੇ ਦੇ ਵਿੱਚ।
ਠੀਕ ਆ ਜੀ, ਠੀਕ ਆ। ਆਹ ਗੱਡੀ ਨੰਬਰ ਆ ਜੀ।
ਗੱਡੀ ਤਾਂ ਕਿਰਾਏ ਵਾਲੀ, ਗੱਡੀ ਦਾ ਕੀ ਕਸੂਰ ਏ ਮੇਰਾ ਵੀਰ?
ਇਹ ਗੱਡੀਆਂ ਜਿਹੜੀਆਂ, ਡਰਾਈਵਰਾਂ ਦਾ ਕਹਿਣਾ ਵੀ ਅਸੀਂ ਕਿਰਾਏ ਤੇ ਆਏ ਆ।
ਕਿਰਾਏ ਤੇ ਜੀ, ਕਿਰਾਏ ਤੇ।
ਅਕਸਰ ਠੀਕ ਆ ਤੁਹਾਡੀ ਗੱਲ ਆ, ਤੁਸੀਂ ਕਿਰਾਏ ਤੇ ਆਏ ਹੋ, ਪਰ ਤੁਹਾਨੂੰ ਕਿਸੇ ਮਾਲਕ ਨੇ ਸੱਦਿਆ? ਕਿਹਨੇ ਸੱਦਿਆ ਤੁਹਾਨੂੰ? ਤੁਹਾਨੂੰ ਫੋਨ ਕਿਹਨੇ ਲਾਇਆ ਵੀ ਆਓ ਰੇਹ ਲੈ ਕੇ ਜਾਣਾ? ਉਹਨੂੰ ਲਾਓ ਇੱਥੇ, ਕਰੋ ਉਹਨੂੰ।
ਵੈਸੇ ਤਾਂ ਪ੍ਰਧਾਨ ਜੀ, ਪ੍ਰਧਾਨ ਜੀ, ਮੇਰੀ ਗੱਲ ਸੁਣੋ।
ਪਹਿਲੀ ਗੱਲ ਤਾਂ ਇਹ ਆ, ਜਿਹੜੇ ਬੰਦੇ ਦੇ ਖਾਤੇ 'ਚ ਪੈਸੇ ਪਾਏ ਆ, ਉਹਨੇ ਰੇਹ ਕਿੱਥੋਂ ਲੈ ਕੇ ਦਿੱਤਾ? ਉਹ ਇਹਦੇ ਬਾਰੇ ਜਿਹੜੀ ਹੈਗੀ ਆ, ਉਹ ਤਸੱਲੀ ਬਖਸ਼ ਜਵਾਬ ਦੇਵੇ ਗੱਲ ਦਾ।
ਠੀਕ ਆ ਜੀ।